ਸਲਮਾਨ ਖਾਨ ਦੇ ਨਾਲ ਫਿਲਮ ਜੈ ਹੋ ਦੇ ਵਿੱਚ ਕੰਮ ਕਰ ਚੁੱਕੀ ਅਦਾਕਾਰਾ ਡੇਜ਼ੀ ਸ਼ਾਹ ਦੇ ਘਰ ਦੀ ਇਮਾਰਤ ਦੇ ਵਿੱਚ ਬੀਤੀ ਰਾਤ ਭਿਆਨਕ ਅੱਗ ਲੱਗ ਗਈ। ਇਸ ਅੱਗ ਲੱਗਣ ਦਾ ਕਾਰਨ ਇੱਕ ਰਾਜਨੀਤਿਕ ਪਾਰਟੀ ਦੇ ਵਰਕਰਾਂ ਵੱਲੋਂ ਇਲੈਕਸ਼ਨ ਕੈਂਪੇਨ ਦੌਰਾਨ ਚਲਾਏ ਗਏ ਪਟਾਕੇ ਸੀ। ਅੱਗ ਲੱਗਣ ਦੀ ਇਸ ਘਟਨਾ ਤੋਂ ਬਾਅਦ ਡੇਜ਼ੀ ਸ਼ਾਹ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇਸ ਘਟਨਾ ਦੀ ਵੀਡੀਓ ਸਾਂਝੀ ਕਰਦੇ ਹੋਏ ਆਪਣਾ ਗੁੱਸਾ ਜ਼ਾਹਿਰ ਕੀਤਾ। ਇਸ ਪੂਰੀ ਘਟਨਾ ਸੰਬੰਧੀ ਡੇਜ਼ੀ ਸ਼ਾਹ ਨੇ ਆਪਣੇ ਅਧਿਕਾਰਤ INSTAGRAM account ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਇੱਥੇ ਇਹ ਸਭ ਕੁਝ ਹੋ ਰਿਹਾ ਹੈ। ਲੋਕ ਚੋਣਾਂ ਦੇ ਕਾਰਨ ਇੱਥੇ ਆਏ ਅਤੇ ਸੜਕ ਦੇ ਉੱਤੇ ਪਟਾਕੇ ਚਲਾਏ। ਦੇਖੋ, ਉਹਨਾਂ ਨੇ ਪਟਾਕੇ ਚਲਾਉਣ ਤੋਂ ਬਾਅਦ ਕੀ ਕਰ ਦਿੱਤਾ। ਇਹ ਮੂਰਖ ਸਰਕਾਰੀ ਲੋਕ ਨੇ, ਪ੍ਰਚਾਰ ਕਰਨ ਜਾ ਰਹੇ ਨੇ ਅਤੇ ਉਹ ਰਸਤੇ ਦੇ ਵਿੱਚ ਇਮਾਰਤਾਂ ਦੇ ਬਾਹਰ ਪਟਾਕੇ ਚਲਾਉਂਦੇ ਨੇ। ਮੈਂ ਇਸ ਇਮਾਰਤ ਦੇ ਬਿਲਕੁਲ ਨਾਲ ਰਹਿੰਦੀ ਹਾਂ ਅਤੇ ਇਹ ਸਭ ਇੱਥੇ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਘਰ ਦੇ ਵਿੱਚ ਲੱਗੀ ਅੱਗ ਦੀਆਂ ਲਪਟਾਂ ਬਾਹਰ ਤੱਕ ਆਂਦੀਆਂ ਹੋਈਆਂ ਸਾਫ਼ ਦਿਖਾਈ ਦੇ ਰਹੀਆਂ ਨੇ। ਤੁਸੀਂ ਵੀ ਦੇਖੋ ਇਹ ਵੀਡੀਓ।
फोड़ने के बाद this is what they have done. रास्ते पे फटाके फोड़ने के नतीजे, people don't understand, and this is by stupid government people who have come here. जा रहे, प्रचार कर रहे हर एक के बिल्डिंग में जाके, रास्ते पे बिल्डिंग के बाहर इन्होंने फटाके फोड़े। I live in the building right next to this and this is what is happening. Oh my God, this is scary. That's my house. उसके बाजू में मेरा घर है और ये यहाँ पे ये हो रहा है।
ਅਦਾਕਾਰਾ ਡੇਜ਼ੀ ਸ਼ਾਹ ਨੇ ਅੱਗੇ ਆਪਣਾ ਘਰ ਦਿਖਾਇਆ ਅਤੇ ਕਿਹਾ ਕਿ ਇਹ ਮੇਰਾ ਘਰ ਹੈ ਅਤੇ ਇਸ ਦੇ ਨਾਲ ਵਾਲੇ ਘਰ ਦੇ ਵਿੱਚ ਅੱਗ ਲੱਗੀ ਹੋਈ ਹੈ। ਇਸ ਦੇ ਨਾਲ ਹੀ ਸੜੀ ਹੋਈ ਇਮਾਰਤ ਦੇ ਬਿਲਕੁਲ ਹੇਠਾਂ ਖੜੇ ਲੋਕਾਂ ਵੱਲ ਇਸ਼ਾਰਾ ਕਰਦੇ ਹੋਏ ਡੇਜ਼ੀ ਨੇ ਕਿਹਾ, ਲੋਕਾਂ ਦੀ ਨਾਗਰਿਕ ਸਮਝ ਕਿੱਥੇ ਹੈ? ਇਹ ਸਭ ਲੋਕ ਇੱਥੇ ਆਏ, ਘਰ ਦੇ ਬਾਹਰ ਰਾਕੇਟ ਚਲਾਏ ਕਿਉਂਕਿ ਬੈਂਡਰਾ ਈਸਟ ਦੇ ਵਿੱਚ ਚੋਣ ਹੈ। ਇੱਥੇ ਅੱਗ ਲੱਗੀ ਹੈ ਅਤੇ ਉਹ ਪ੍ਰਚਾਰਕ ਭੱਜ ਗਏ ਨੇ। ਇਹ ਕਰੀਬ 200 ਲੋਕਾਂ ਦੀ ਭੀੜ ਸੀ ਅਤੇ ਹੁਣ ਉਹ ਇਸ ਜਗ੍ਹਾ ਨੂੰ ਅੱਗ ਲਗਾਉਣ ਤੋਂ ਬਾਅਦ ਲਾਪਤਾ ਹੋ ਗਏ ਨੇ। ਇਸ ਦੇ ਨਾਲ ਹੀ ਡੇਜ਼ੀ ਸ਼ਾਹ ਨੇ ਮੈਂਸ਼ਨ ਕੀਤਾ ਕਿ ਧੰਨਵਾਦ ਭਾਜਪਾ, ਤੁਸੀਂ ਇਸ ਜਗ੍ਹਾ ਨੂੰ ਅਨਪੜ੍ਹ ਲੋਕਾਂ ਦੇ ਸਮੂਹਾਂ ਨਾਲ ਭਰ ਦਿੱਤਾ ਹੈ।
Oh my God, oh my God, this is getting worse. घर में कोई है क्या वहां पर?
बहुत ज्यादा हो रहा है। पता नहीं, I don't know, but उन लोग के नीचे वो खड़े हुए हैं, बाप रे।
Oh God, क्या मतलब कहाँ है लोगों की civic sense? Like really, these people, they came here, घर के बाहर रॉकेट्स वॉकेट्स फोड़े हैं just because there is an election happening in Bandra East, and this is what they have done. They have caused this fire breakout in Bandra East and those प्रचार वाले people have ran away. झुंड था, 200 लोगों का झुंड था और अभी वो लोग गायब है। ये आग को फायर ब्रिगेड को कॉल किया है।
हाँ, और वो जो आए थे प्रचार करने वाले, वो भाग गए। सब भाग गए के है। ये रहा, ये देखो। Thank you BJP, thank you so much for doing this. अनपढ़ लोगों की गैंग भर के रखी है। Seriously, there are people.
ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਡੇਜ਼ੀ ਸ਼ਾਹ ਨੇ ਕੈਪਸ਼ਨ ਦੇ ਵਿੱਚ ਲਿਖਿਆ, ਮੇਰਾ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਪਰ ਜਦੋਂ ਤੁਸੀਂ ਆਪਣੀ ਚੋਣ ਮੁਹਿੰਮ ਦੇ ਲਈ ਟੀਮਾਂ ਨਿਯੁਕਤ ਕਰਦੇ ਹੋ ਤਾਂ ਘੱਟੋ-ਘੱਟ ਇਹ ਯਕੀਨੀ ਬਣਾਓ ਕਿ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਸਮਝ ਜ਼ਰੂਰ ਹੋਵੇ। ਸ਼ੁਕਰ ਹੈ ਕਿ ਸਾਡੀ ਬਿਲਡਿੰਗ ਕਮੇਟੀ ਨੇ ਉਹਨਾਂ ਨੂੰ ਘਰ-ਘਰ ਜਾ ਕੇ ਪ੍ਰਚਾਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਇਮਾਰਤਾਂ ਦੇ ਨੇੜੇ ਪਟਾਕੇ ਚਲਾਉਣਾ ਸਹੀ ਤਰੀਕਾ ਨਹੀਂ ਹੈ। ਇਹ ਉਦੋਂ ਹੁੰਦਾ ਹੈ ਜਦੋਂ ਲੋਕਾਂ ਦੇ ਵਿੱਚ ਨਾਗਰਿਕ ਸਮਝ ਦੀ ਘਾਟ ਹੁੰਦੀ ਹੈ। ਇਹ ਕੋਈ ਕੁਦਰਤੀ ਆਫਤ ਨਹੀਂ ਹੈ, ਸਗੋਂ ਉਹਨਾਂ ਲੋਕਾਂ ਦਾ ਕੰਮ ਹੈ ਜੋ ਆਪਣੇ ਦਿਮਾਗ ਦੀ ਵਰਤੋਂ ਨਹੀਂ ਕਰ ਰਹੇ। ਜਵਾਬਦੇਹੀ ਲਓ, ਬਹੁਤ ਹੋ ਗਿਆ। Bureau report, Hamdard TV.